ਕਿਸੇ ਵੀ ਵਿਭਾਗ ਤੋਂ ਕੋਈ ਸੇਵਾ ਲੈਣੀ ਹੋਵੇ ਤਾਂ ਤੁਹਾਨੂੰ ਉਸ ਵਿਭਾਗ ਵੱਲੋਂ ਕੁਝ ਨਿਰਧਾਰਤ ਖਾਸ ਫਾਰਮਾਂ 'ਤੇ ਅਪਲਾਈ ਕਰਨਾ ਪੈਂਦਾ ਹੈ। ਇਹ ਫਾਰਮ ਕਿਵੇਂ ਆਪਣੇ ਮੋਬਾਈਲ ਫੋਨ ਜਾਂ ਕੰਪਿਊਟਰ ਤੋਂ ਕੱਢਣੇ ਹਨ ਅਤੇ ਹਰੇਕ ਵਿਭਾਗ ਵੱਲੋਂ ਕਿਹੜੀਆਂ-ਕਿਹੜੀਆਂ ਸੇਵਾਵਾਂ ਦਿੱਤੀਆਂ ਜਾਂਦੀਆਂ ਹਨ, ਆਓ ਇਸ ਬਾਰੇ ਕੁਝ ਜਾਣੀਏ। ਇਸ ਵਾਸਤੇ ਤੁਸੀਂ ਇਸ ਵੈਬਸਾਈਟ 'ਤੇ ਪਹਿਲਾਂ ਜਾਓ, ਕਨੈਕਟ ਪੰਜਾਬ ਗੋਵ ਇਨ। ਇਹ ਬਹੁਤ ਵੈਬਸਾਈਟਾਂ ਦੇ ਲਿੰਕ ਅੱਗੇ ਦੇ ਦਿੰਦੀ ਹੈ, ਲੇਕਿਨ ਕੁਝ ਸੇਵਾਵਾਂ ਐਸੀਆਂ ਜਿਹੜੀਆਂ ਕਿ ਪੰਜਾਬ ਰੈਵਨਿਊ ਡਿਪਾਰਟਮੈਂਟ ਤੋਂ ਹੀ ਆਪਣੀ ਵੈਬਸਾਈਟ ਤੋਂ ਮਿਲਦੀਆਂ ਹਨ। ਇਸੇ ਤਰ੍ਹਾਂ ਜਮ੍ਹਾਂਬੰਦੀ ਦੀ ਵੀ ਹੈ, ਲੇਕਿਨ ਲਿੰਕ ਤਾਂ ਹੈ, ਲੇਕਿਨ ਸਿੱਧਾ ਵੀ ਤੁਸੀਂ ਜਾ ਸਕਦੇ ਆ ਰੈਵਨਿਊ ਪੰਜਾਬ ਗੋਵ ਇਨ 'ਤੇ ਆਪਣੇ ਰੈਵਨਿਊ ਡਿਪਾਰਟਮੈਂਟ ਦੀਆਂ ਸੇਵਾਵਾਂ ਸਾਰੀਆਂ ਦੇਖਣ ਲਈ। ਜੇ ਤੁਸੀਂ ਕਿਸੇ ਵੀ ਡਿਪਾਰਟਮੈਂਟ ਦੀ ਸੇਵਾ ਲੈਣ ਲਈ ਕੋਈ ਫਾਰਮ ਕੱਢਣੇ ਹਨ ਤਾਂ ਆਹ ਵੈਬਸਾਈਟ ਹੈ ਗੋ ਪੰਜਾਬ ਗੋਵ ਇਨ Forms। ਅਸੀਂ ਦੇਖਦੇ ਹਾਂ ਕਿ ਪਹਿਲਾਂ ਇਸ ਵੈਬਸਾਈਟ 'ਤੇ ਜਾਓ ਤਾਂ ਇੱਥੋਂ ਤੁਹਾਨੂੰ ਲਿੰਕ ਮਿਲ ਜਾਏਗਾ ਫਾਰਮਾਂ ਦੀ ਵੈਬਸਾਈਟ ਦਾ। ਇਹ ਤੁਸੀਂ ਕਨੈਕਟ ਪੰਜਾਬ ਗੋਵ ਇਨ 'ਤੇ ਗਏ, ਇਹ ਸਾਹਮਣੇ ਸੀ ਐਮ ਸਾਹਿਬ ਦੀ ਫੋਟੋ ਆ ਗਈ ਹੱਥ ਜੋੜਨੇ ਵਾਲੀ, ਅਤੇ ਇਸ ਨੂੰ ਬੰਦ ਕਰਨ ਲਈ ਕ੍ਰੋਸ ਨੂੰ ਕੱਟ ਕਰ ਦਿਓ। ਜਿਸ ਵੇਲੇ ਤੁਸੀਂ ਇਹ ਕੀਤਾ ਤਾਂ ਤੁਹਾਨੂੰ ਇੱਕ ਨਵਾਂ ਪੇਜ ਮਿਲ ਜਾਏਗਾ। ਇਹ ਪੇਜ ਜਿਸ ਵੇਲੇ ਆਇਆ ਤੇ ਇਹਦੇ ਵਿੱਚ ਡਾਊਨਲੋਡ ਫਾਰਮ ਦਾ ਇੱਥੇ ਲਿੰਕ ਹੈ। ਡਾਊਨਲੋਡ ਨੂੰ ਦੱਬੋ ਤਾਂ ਤੁਹਾਨੂੰ ਇਹ ਇੱਕ ਹੋਰ ਵੈਬਸਾਈਟ ਦਾ ਐਡਰੈਸ ਮਿਲ ਜਾਏਗਾ। ਤੁਸੀਂ ਇਸ ਸਾਈਟ 'ਤੇ ਗਏ ਤਾਂ ਤੁਸੀਂ ਇਹ ਤੁਹਾਡੇ ਸਾਹਮਣੇ ਸਾਰੇ ਡਿਪਾਰਟਮੈਂਟ ਜਿੰਨੇ ਪੰਜਾਬ ਦੇ ਆ ਉਹਨਾਂ ਦੀ ਲਿਸਟ ਆ ਜਾਏਗੀ, ਅਤੇ ਨਾਲ ਹੀ ਨਾਲ ਜੇ ਇਕੱਲੇ ਇਕੱਲੇ ਵਿਭਾਗ ਨੂੰ ਕਲਿੱਕ ਕਰੋਗੇ ਤਾਂ ਉਸ ਨਾਲ ਸੰਬੰਧਿਤ ਫਾਰਮ ਤੁਹਾਨੂੰ ਨਜ਼ਰ ਆਉਣੇ ਸ਼ੁਰੂ ਹੋ ਜੂਗੇ। ਇਹ ਆਹ ਸਾਰੇ ਵਿਭਾਗਾਂ ਦੀ ਲਿਸਟ ਆ ਗਈ ਦੋ ਪੇਜਾਂ 'ਤੇ। ਹੁਣ ਇਸ ਨੂੰ ਅਸੀਂ ਜੇ ਪੰਜਾਬੀ ਵਿੱਚ ਦੇਖਦੇ ਸੀ ਪਹਿਲਾਂ ਇੱਥੇ, ਹੁਣ ਇਸ ਨੂੰ ਅਸੀਂ ਇੰਗਲਿਸ਼ ਵਿੱਚ ਦੇਖਣਾ ਤੇ ਇਹ ਸੱਜੇ ਹੱਥ ਇੱਕ ਇਸ ਦੀ ਵਿੰਡੋ ਹੈ, ਉਸ ਨੂੰ ਟੋਪ 'ਤੇ ਤੁਸੀਂ ਕਲਿੱਕ ਕਰ ਦਿਓ ਇਹ ਇੱਥੇ, ਤੇ ਇਹ ਤੁਹਾਨੂੰ ਇੰਗਲਿਸ਼ ਵਿੱਚ ਨਜ਼ਰ ਆਉਣੀ ਸ਼ੁਰੂ ਹੋ ਜਾਊਗੀ। ਹੁਣ ਤੁਸੀਂ ਕਿਸੇ ਵੀ ਵਿਭਾਗ ਦਾ ਕੋਈ ਫਾਰਮ ਕੱਢਣਾ ਹੋਵੇ, ਪਹਿਲਾਂ ਉਸ ਵਿਭਾਗ ਨੂੰ ਕਲਿੱਕ ਕਰੋ। ਮੰਨ ਲਓ ਅਸੀਂ ਪੁਲਿਸ ਡਿਪਾਰਟਮੈਂਟ ਦੇ ਨਾਲ ਦੇਖਣਾ ਕਿਹੜੇ ਕਿਹੜੇ ਫਾਰਮ ਲੱਗਦੇ ਆ, ਕਿਹੜੀ ਕਿਹੜੀਆਂ ਸੇਵਾਵਾਂ ਦਿੰਦੇ ਆ। ਇਹ ਸਾਰੀਆਂ ਉਹਨਾਂ ਦੀਆਂ ਸੇਵਾਵਾਂ ਆ ਅਤੇ ਇਹ ਉਹਨਾਂ ਦੇ ਫਾਰਮ ਹੈ ਕਿਸੇ ਖਾਸ ਸੇਵਾ ਲਈ। ਇਸ ਐਰੋ ਨੂੰ ਦੱਬਣੇ ਨਾਲ, ਕਲਿੱਕ ਕਰਨੇ ਨਾਲ ਇੱਕ ਤੁਹਾਨੂੰ ਮਿਲੇਗਾ ਲਿੰਕ ਕਿ ਇਸ ਨੂੰ ਸੇਵ ਕਰੋ। ਇਹ ਫਾਰਮ ਤੁਸੀਂ ਸੇਵ ਕਰੋਗੇ ਤਾਂ ਫਿਰ ਇਸ ਨੂੰ ਸੇਵ ਕੀਤੇ ਹੋਏ ਫਾਰਮ ਨੂੰ ਆਪਣੇ ਕੰਪਿਊਟਰ ਜਾਂ ਆਪਣੇ ਮੋਬਾਈਲ ਫੋਨ ਤੋਂ ਬਾਹਰ ਕੱਢ ਸਕਦੇ ਹਾਂ ਅਤੇ ਦੇਖ ਸਕਦੇ ਹਾਂ। ਇਹ ਹਰੇਕ ਤਰ੍ਹਾਂ ਇਸ ਹਰ ਇੱਕ ਤਰ੍ਹਾਂ ਦੇ ਡਿਪਾਰਟਮੈਂਟ ਦੇ ਹਰੇਕ ਸੇਵਾਵਾਂ ਦੀ ਲਿਸਟ ਅਤੇ ਫਾਰਮਾਂ ਦੀ ਲਿਸਟ ਇਹ ਨਾਲ ਲੱਗੀ ਹੁੰਦੀ ਹੈ। ਮਾਲ ਵਿਭਾਗ ਦੇ ਆ ਦੇਖ ਲਓ ਸੇਵਾ ਦਾ ਨਾਮ ਕਿੰਨੇ ਆ ਅਤੇ ਡਾਊਨਲੋਡ ਇਹਨਾਂ ਤੋਂ ਫਾਰਮ ਕਰ ਲਓ, ਕਿਹੜੀਆਂ ਕਿਹੜੀਆਂ ਸੇਵਾਵਾਂ ਦਿੰਦੇ ਆ, ਆਹ ਸਾਰੀਆਂ ਇਹਨਾਂ ਸੇਵਾਵਾਂ ਦਾ ਨਾਮ ਦਿੱਤਾ ਹੋਇਆ ਹੈ।
ਜਿਸ ਤਰ੍ਹਾਂ ਸਮਾਜਿਕ ਸੁਰੱਖਿਆ ਅਤੇ ਔਰਤਾਂ ਅਤੇ ਬੱਚਿਆਂ ਦੇ ਵਿਕਾਸ ਵਿਭਾਗ ਬਾਰੇ, ਇਹਨੂੰ ਪਹਿਲਾਂ ਕਲਿੱਕ ਕਰੋ ਅਤੇ ਆਪਣੇ ਆਪ ਇਹ ਥੱਲੇ ਫਾਰਮਾਂ, ਉਹਨਾਂ ਦੀ ਸੇਵਾਵਾਂ ਅਤੇ ਫਾਰਮਾਂ ਦੇ ਲਿੰਕ ਮਿਲ ਜਾਣਗੇ। ਮੰਨ ਲਓ ਤੁਸੀਂ ਫਿਰ ਪੁਲਿਸ ਵਾਲੇ ਡਿਪਾਰਟਮੈਂਟ 'ਤੇ ਗਏ, ਇਸ ਸਾਂਝ ਸੇਵਾਵਾਂ ਪੁਲਿਸ, ਪੰਜਾਬ ਪੁਲਿਸ, ਇਹ ਸਾਰੀਆਂ ਸੇਵਾਵਾਂ ਇਹਨਾਂ ਦੀਆਂ ਆ ਗਈਆਂ। ਆਹ ਇੱਕ ਪਹਿਲਾ ਪੇਜ ਹੈ ਇਹਨਾਂ ਦੀ ਸੇਵਾਵਾਂ ਦਾ ਅਤੇ ਆਹ ਦੂਸਰਾ ਪੇਜ ਹੈ। ਟੋਟਲ ਸਤਾਰਾਂ ਸੇਵਾਵਾਂ ਆ ਅਤੇ ਤੁਸੀਂ ਅਪਲਾਈ ਕਰ ਸਕਦੇ ਆ। ਜਿਸ ਤਰ੍ਹਾਂ ਕਿ ਤੁਸੀਂ ਪਹਿਲਾਂ ਦੇਖੋਗੇ ਕਿ ਐਫ ਆਈ ਆਰ the copy ਲੈਣੀ ਆ, ਤੁਸੀਂ ਇਹ ਲੈਣੇ ਵਾਸਤੇ ਇਹਨੂੰ ਦੱਬੋਗੇ ਤਾਂ ਤੁਸੀਂ ਇਸ ਦਾ ਫਾਰਮ ਸੇਵ ਕਰ ਲਓਗੇ ਅਤੇ ਉਹ ਫਾਰਮ ਭਰ ਕੇ ਦੇਵੋ ਦੇਵੋਗੇ। ਇਹ ਸਾਰੀਆਂ ਸੇਵਾਵਾਂ ਆ ਗਈਆਂ ਪੁਲਿਸ ਦੀਆਂ। ਆ ਫਿਰ ਹੋਰ ਡਿਪਾਰਟਮੈਂਟ ਅਸੀਂ ਦੇਖ ਰਹੇ ਹਾਂ, ਪੇਂਡੂ ਵਿਕਾਸ ਅਤੇ ਪੰਚਾਇਤ ਵਿਭਾਗ, ਇਹ ਦਿੰਦੇ ਆ ਪੇਂਡੂ ਖੇਤਰ ਦਾ ਸਰਟੀਫਿਕੇਟ। ਇਹਨੂੰ ਤੁਸੀਂ ਕਲਿੱਕ ਕਰਕੇ ਫਾਰਮ ਲੈ ਸਕਦੇ ਆ। ਇਸੇ ਤਰ੍ਹਾਂ ਐਗਰੀਕਲਚਰ ਡਿਪਾਰਟਮੈਂਟ ਆ ਗਿਆ। ਇਹਨਾਂ ਦਾ ਕੋਈ ਵੀ ਤੁਸੀਂ ਸੇਵਾ ਇਹਨਾਂ ਦੀ ਲੈਣੀ ਹੋਵੇ ਤਾਂ ਇੱਥੋਂ ਤੁਸੀਂ ਇਹਨੂੰ ਬਟਨ ਨੂੰ ਦੱਬ ਕੇ ਤਾਂ ਆਪਣਾ ਫਾਰਮ ਡਾਊਨਲੋਡ ਕਰ ਸਕਦੇ ਆ ਅਤੇ ਫਿਰ ਭਰ ਕੇ ਉਹਨਾਂ ਨੂੰ ਦੇ ਸਕਦੇ ਆ ਔਰ ਔਨਲਾਈਨ ਹੀ ਭੇਜ ਸਕਦੇ ਆ। ਇਹ ਬੜੀ ਸਹੂਲਤ ਹੈ ਅਤੇ ਇਹ ਜਿਹੜੀਆਂ ਵੈੱਬਸਾਈਟਾਂ ਇਹ ਆਮ ਤੌਰ 'ਤੇ ਤੁਹਾਡੇ ਕੰਮ ਆਉਂਦੀਆਂ ਰਹਿਣਗੀਆਂ, ਖਾਸ ਕਰਕੇ ਰੈਵਨਿਊ ਪੰਜਾਬ ਗਵਰਨਮੈਂਟ, ਜਮ੍ਹਾਂਬੰਦੀ ਪੰਜਾਬ ਗਵਰਨਮੈਂਟ, ਆਰ ਸੀ ਐਮ ਐਸ, ਇਹ ਤਿੰਨੇ ਜਿਹੜੀਆਂ ਜ਼ਮੀਨਾਂ ਜਾਇਦਾਦਾਂ ਦੇ ਬਾਰੇ ਸੰਬੰਧਿਤ ਹੈ ਅਤੇ ਇਹ ਜਿਹੜੀ ਉੱਪਰ ਆ ਇਹ ਸਾਰੀਆਂ ਸੇਵਾਵਾਂ ਲਈ ਸੰਬੰਧਿਤ ਹੈ।